ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹੁਣ ਜਦੋਂ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਨੌਵੇਂ ਪਾਤਸ਼ਾਹ ਧਰਮ ਦੀ ਚਾਦਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਭਾਈ ਸਾਹਿਬ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਇਹਨਾਂ ਦਾ ਸ਼ਹੀਦੀ ਸਾਕਾ ਤਿੰਨ ਸੌ ਪੰਜਾਹ ਸਾਲਾ ਪੂਰੀ ਕੌਮ ਮਨਾ ਰਹੀ ਆ, ਤਾਂ ਉਸ ਮੌਕੇ ਦੇ ਉੱਤੇ ਇਹ ਹੋਰ ਜ਼ਰੂਰੀ ਹੋ ਜਾਂਦਾ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਜਿਹੜਾ ਪੈਗਾਮ ਆ, ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਬਖਾਨ। ਇਸ ਗੁਰੂ ਸੰਦੇਸ਼ ਨੂੰ ਹਰ ਇੱਕ ਤੱਕ ਪਹੁੰਚਾਇਆ ਜਾਵੇ। ਗੁਰੂ ਦਾ ਸੰਦੇਸ਼ ਬੜਾ ਸਪਸ਼ਟ ਆ, ਨਾ ਡਰਨਾ ਤੇ ਨਾ ਡਰਾਉਣਾ। ਤੇ ਗੁਰੂ ਸਾਹਿਬ ਦੀ ਇਸ ਸੋਚ ਨੂੰ ਘਰ ਘਰ ਤੱਕ ਪਹੁੰਚਾਉਣ ਦੇ ਲਈ ਵੱਡੇ ਜਿਹੜੇ ਯਤਨ ਆ ਉਹ ਕੀਤੇ ਜਾ ਰਹੇ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ 'ਚ। ਬਾਕੀ ਆਪਣੇ ਆਪਣੇ ਪੱਧਰ ਤੇ ਬਹੁਤ ਸਾਰੀਆਂ ਸੰਸਥਾਵਾਂ ਤੇ ਸਿੱਖਾਂ ਦੀ ਨੁਮਾਇੰਦਾ ਜਮਾਤ ਧਾਰਮਿਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਯਤਨ ਕਰਦੀ ਆ। ਲੋੜ ਇਹੀ ਆ ਅਸੀਂ ਸਾਰੇ ਮਿਲ ਜੁਲ ਕੇ ਗੁਰੂ ਦੀ ਗੱਲ ਕਰੀਏ, ਗੁਰੂ ਨਾਲ ਜੋੜੀਏ ਤੇ ਖੁਦ ਵੀ ਗੁਰੂ ਦੇ ਰਸਤੇ ਦੇ ਉੱਤੇ ਤੁਰੀਏ।
ਜਥੇਦਾਰ ਸਾਹਿਬ, ਪੰਜਾਬ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਵੱਧ ਰਿਹਾ ਹੈ। ਰੋਜ਼ਾਨਾ ਦੇਖਦੇ ਸੋਸ਼ਲ ਮੀਡੀਆ ਤੇ ਸਿੱਖ ਨੌਜਵਾਨ ਵੀ ਨਸ਼ਾ ਕਰਦੇ ਦੇਖਦੇ ਦਿਖਾਈ ਦਿੰਦੇ।
ਵੈਸੇ ਤੇ ਵੇਖੋ, ਜਿਹੜਾ ਨਸ਼ਾ ਵਾ ਇਹ ਵਰਲਡ ਵਾਈਡ ਸਮੱਸਿਆ, ਇਹ ਪੂਰੇ ਸੰਸਾਰ 'ਚ ਹੀ ਆ। ਪਰ ਕਿਉਂਕਿ ਸਾਨੂੰ ਸਾਡੇ ਗੁਰੂ ਸਾਹਿਬ ਨੇ ਨਸ਼ੇ ਤੋਂ ਸਖਤੀ ਦੇ ਨਾਲ ਰੋਕਿਆ, ਇਸ ਕਰਕੇ ਕੋਈ ਸਾਡਾ ਬੰਦਾ ਨਸ਼ੇ ਵਾਲੇ ਪਾਸੇ ਜਾਵੇ ਤੇ ਉਚੇਚਾ ਧਿਆਨ ਦੇਣਾ ਬਣਦਾ। ਸਾਡੇ ਹਮੇਸ਼ਾ ਤੋਂ ਹੀ ਇਹ ਕੋਸ਼ਿਸ਼ ਆ, ਕਿਉਂਕਿ ਨੌਜਵਾਨਾਂ ਨੂੰ ਇੱਕ ਸੇਧ ਚਾਹੀਦੀ। ਜੇ ਆਪਾਂ ਨੌਜਵਾਨਾਂ ਨੂੰ ਧਰਮ ਦੇ ਨਾਲ ਜੋੜ ਦਾਂਗੇ, ਧਰਮ ਵਾਲੇ ਪਾਸੇ ਕਰ ਲਾਂਗੇ, ਸਿੱਖ ਇਤਿਹਾਸ, ਸਿੱਖ ਤਵਾਰੀਖ ਨਾਲ ਜੋੜ ਦਾਂਗੇ, ਤਾਂ ਉਹ ਨਸ਼ੇ ਵਾਲੇ ਪਾਸੇ ਨਹੀਂ ਜਾਣਗੇ। ਇਹਦੇ ਲਈ ਉਪਰਾਲਾ ਕਰਨ ਦੀ ਲੋੜ ਆ ਵੀ ਆਪਾਂ ਨੌਜਵਾਨਾਂ ਦੀ ਕਾਉਂਸਲਿੰਗ ਇਸ ਤਰੀਕੇ ਨਾਲ ਕਰੀਏ। ਬਾਕੀ ਹਰ ਘਰ ਦੇ ਵਿੱਚ ਜਿਹੜਾ ਮਾਹੌਲ ਆ ਜੇ ਚੰਗਾ ਹੋਊਗਾ, ਜੇ ਮਾਂ-ਬਾਪ ਖੁਦ ਪਾਠ ਕਰਦੇ ਆ, ਬੱਚਿਆਂ ਨੂੰ ਸ਼ਾਮ ਨੂੰ ਪਾਠ ਦੇ ਵਿੱਚ ਬਹਾਲਦੇ ਆ, ਗੁਰਦੁਆਰੇ ਜਾਂਦੇ ਆ, ਜਾਂ ਫਿਰ ਘਰੇ ਕੋਈ ਇਤਿਹਾਸ ਦੀ ਗੱਲ ਹੁੰਦੀ ਤੇ ਬੱਚੇ ਵੀ ਇਸ ਪਾਸੇ ਨੂੰ ਆਉਣਗੇ। ਬਾਕੀ ਇਹ ਵਰਲਡ ਵਾਈਡ ਸਮੱਸਿਆ, ਹੱਲ ਫੇਰ ਉਹੀ ਆ, ਗੁਰੂ ਦਾ ਸ਼ਬਦ। ਜਦੋਂ ਗੁਰੂ ਦਾ ਸ਼ਬਦ ਇਹ ਗੱਲ ਆਖਦਾ, ਜਿਤ ਪੀਤੈ ਮਤ ਦੂਰ ਹੋਏ, ਬਰਲ ਭਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੇ, ਖਸਮੋ ਧੱਕੇ ਖਾਏ, ਜਿਤ ਪੀਤੈ ਖਸਮ ਵਿਸਰੈ, ਦਰਗਾਹ ਮਿਲੈ ਸਜਾਏ, ਝੂਠਾ ਮਧ ਮੂਲ ਨਾ ਪੀਚੈ, ਜੇ ਕਾ ਪਾਰ ਵਸਾਏ। ਵੀ ਸਾਨੂੰ ਨਸ਼ੇ ਦੇ ਨੇੜੇ ਜਾਣਾ ਹੀ ਨਹੀਂ ਚਾਹੀਦਾ। ਜਿਵੇਂ ਜਿਵੇਂ ਆਪਾਂ ਧਰਮ ਨੂੰ ਸਮਝਾਂਗੇ, ਸਿੱਖੀ ਨੂੰ ਸਮਝਾਂਗੇ, ਤਿਵੇਂ ਤਿਵੇਂ ਹੀ ਇਹ ਜਿਹੜੇ ਨਸ਼ਿਆਂ ਦੀ ਅਲਾਮਤ ਆ ਇਹ ਦੂਰ ਹੋਊਗੀ। ਬਾਕੀ ਇਹਦੇ ਲਈ ਸਾਰਿਆਂ ਨੂੰ ਮਿਲ ਜੁਲ ਕੇ ਯਤਨ ਕਰਨੇ ਚਾਹੀਦੇ। ਫਿਰ ਉਹੀ ਆ, ਧਰਮ ਦੇ ਨਾਲ ਜੁੜੀਏ, ਧਰਮ ਹੀ ਬਚਾ ਸਕਦਾ। ਬਾਕੀ ਹੋਰ ਤੇ ਬਾਕੀ ਆਪਾਂ ਦੇਖਦੇ ਹੀ ਆ ਵੀ ਬਹੁ- ਬਹੁਤੇ ਸਿਸਟਮ ਜਿਹੜੇ ਹੈਗੇ ਆ ਉਹ ਹੱਲ ਨਹੀਂ ਕੱਢ ਸਕੇ। ਭਾਵੇਂ ਨਾਅਰੇ ਬਹੁਤ ਵੱਡੇ ਆ, ਫਲੈਕਸ ਬਹੁਤ ਵੱਡੇ ਆ ਤੇ ਦਿਖਾਵਾ ਵੀ ਕੀਤਾ ਜਾ ਰਿਹਾ, ਪਰ ਹਕੀਕਤ ਉਹਦੇ ਉਲਟ ਆ। ਤਾਂ ਇਹਦੇ ਲਈ ਇਹੋ ਹੀ ਆ ਵੀ ਆਪਾਂ ਸਾਰੇ ਆਪਣੀ ਕੋਸ਼ਿਸ਼ ਕਰੀਏ, ਸਾਰੇ ਯਤਨ ਕਰੀਏ ਤਾਂ ਕਿ ਇਹਦਾ ਜਿਹੜਾ ਹੱਲ ਉਹ ਕੱਢਿਆ ਜਾ ਸਕੇ। ਬਾਕੀ ਦਮਦਮਾ ਸਾਹਿਬ, ਤਖਤ ਸ੍ਰੀ ਦਮਦਮਾ ਸਾਹਿਬ ਤੋਂ ਇੱਕ ਤੇ ਜਿਹੜੇ ਸਾਡੇ ਨੌਜਵਾਨ ਸਿੱਖੀ ਨੂੰ ਧਾਰਨ ਕੀਤੀ ਆ, ਸਿੱਖੀ ਨੂੰ ਸਮਝਿਆ, ਸਾਡੇ ਵਿਦਵਾਨ ਜਨ, ਜਿਵੇਂ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਦੀਵਾਨ ਹਾਲ ਦਰਬਾਰ ਸਾਹਿਬ ਤੋਂ ਕਥਾ ਹੁੰਦੀ ਆ, ਕੇਸਗੜ੍ਹ ਸਾਹਿਬ ਤੋਂ ਵੀ ਵੱਖ-ਵੱਖ ਵਿਦਵਾਨ ਜਨ ਆਉਂਦੇ ਆ, ਨਵੇਂ ਨੌਜਵਾਨ ਵੀ। ਇਸੇ ਦੇ ਤਹਿਤ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਸਮੁੱਚੇ ਪ੍ਰਬੰਧ ਅਧੀਨ ਜਥੇਦਾਰ ਬਾਬਾ ਸਿੰਘ ਸਾਹਿਬ ਬਾਬਾ ਟੇਕ ਸਿੰਘ ਜੀ ਧਨੌਲਾ, ਉਹਨਾਂ ਦੀ ਅਗਵਾਈ ਦੇ ਵਿੱਚ ਕੱਲ੍ਹ ਤੋਂ ਕੱਲ੍ਹ ਸਵੇਰ ਤੋਂ ਇੱਥੇ ਵੀ ਕਥਾ ਦਾ ਇਦਾਂ ਦਾ ਹੀ ਪ੍ਰਵਾਹ ਜਿਹੜਾ ਪਹਿਲਾਂ ਵੀ ਕਥਾ ਹੁੰਦੀ ਆ, ਪਰ ਹੁਣ ਇੱਕ ਉਚੇਚਾ ਵਾ ਕਿ ਜਿਵੇਂ ਵਿਦਵਾਨ ਜਨ ਮੰਜੀ ਸਾਹਿਬ ਦੀਵਾਨ ਹਾਲ ਕਥਾ ਕਰਦੇ, ਇੱਥੋਂ ਵੀ ਹੋਵੇ ਤੇ ਦੋ ਚੈਨਲਾਂ ਤੋਂ ਲਾਈਵ, ਇੱਕ ਤੇ ਦਮਦਮਾ ਸਾਹਿਬ ਤੋਂ ਆਪਣਾ ਹੀ ਇੱਕ ਐਸਜੀਪੀਸੀ ਨੇ ਚੈਨਲ ਚਲਾਤਾ, ਦੂਜਾ ਫਾਸਟ ਵੇ, ਸਾਢੇ ਛੇ ਤੋਂ ਸਵਾ ਸੱਤ ਵਜੇ ਤੱਕ। ਇਹਦੀ ਆਰੰਭਤਾ ਜਿਹੜੀ ਗੁਰੂ ਪਾਤਸ਼ਾਹ ਨੇ ਸਾਡੇ ਤੇ ਕਿਰਪਾ ਕੀਤੀ, ਕੱਲ੍ਹ ਅਸੀਂ ਉੱਥੋਂ ਕਰ ਰਹੇ ਹਾਂ।
ਸਾਰੀ ਸੰਗਤ ਨੂੰ, ਹਲਕੇ ਨੂੰ ਪਤਾ ਵੀ ਸਾਡੇ ਮਾਨਸਾ ਦੇ ਵਿੱਚ ਦੀਵਾਨ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਚੱਲ ਰਹੇ ਨੇ। ਗੁਰਬਾਣੀ ਤੇ ਬਾਣੀ ਨਾਲ ਜੋੜਨ ਦਾ ਬਹੁਤ ਵਧੀਆ ਚੱਲ ਰਿਹਾ। ਬਹੁਤ ਸਾਡੇ ਹਲਕੇ ਦੇ ਸੰਗਤ ਨੇ ਸਹਿਯੋਗ ਦਿੱਤਾ। ਬਹੁਤ ਵੱਡੇ ਪੱਧਰ ਤੇ ਇਕੱਠ ਹੋ ਰਿਹਾ, ਕਹਿ ਨਹੀਂ ਸਕਦੇ ਵੀ ਹਜ਼ਾਰਾਂ ਦੇ ਹਿਸਾਬ ਨਾਲ ਬਹੁਤ ਵੱਡਾ ਇਕੱਠ ਹੋ ਰਿਹਾ ਜੀ। ਤੇ ਉਹਨਾਂ ਦੇ ਮੁਤਾਬਕ ਜਦੋਂ ਅੱਜ ਅਸੀਂ ਫੈਕਟਰੀ ਦੇ ਵਿੱਚ ਬੇਨਤੀ ਕੀਤੀ ਸੀ ਬਾਬਾ ਰਣਜੀਤ ਸਿੰਘ ਢੱਡਰੀਆਂ ਨੂੰ ਵੀ ਸਾਡੇ ਪਹੁੰਚੋ, ਤੇ ਚਲੋ ਉਹਨਾਂ ਨੇ ਦੀਵਾਨਾਂ ਤੇ ਜਾਣਾ ਸੀ, ਸਾਡੇ ਰੋਕ ਕੇ ਚਾਹ ਪਾਣੀ ਦਾ ਪ੍ਰਬੰਧ ਕੀਤਾ ਪੀ ਕੇ ਉਹਨਾਂ ਦੇ ਨਾਂ ਦਾ ਬੇਨਤੀ ਕੀਤੀ ਵੀ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਭਾਈ kuldeepsinghgargajj ਤੇ ਦਮਦਮਾ ਸਾਹਿਬ ਦੇ ਜਥੇਦਾਰ ਜੀ ਭਾਈ ਟੇਕ ਸਿੰਘ ਜੀ ਧਨੌਲਾ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਲੜੀ ਨੂੰ, ਮੁਹਿੰਮ ਨੂੰ ਬਹੁਤ ਢੰਗ ਨਾਲ ਵਧੀਆ ਅੱਗੇ ਤੋਰਨ ਨਾਲ ਬਾਬਾ ਰਣਜੀਤ ਸਿੰਘ ਦਾ ਸਭ ਨੇ ਸਾਥ ਦਿੱਤਾ। ਬਹੁਤ ਵਧੀਆ ਅੰਮ੍ਰਿਤ ਸੰਚਾਰ ਹੋ ਰਿਹਾ। ਅਸੀਂ ਭਾਗਾਂ ਵਾਲੇ ਹਾਂ ਵੀ ਸਾਡੀ ਫੈਕਟਰੀ ਦੇ ਵਿੱਚ, ਇੱਕ ਨਿਮਾਣੇ ਜਿਹੇ ਦਾਸ ਦੀ ਫੈਕਟਰੀ ਵਿੱਚ ਬਹੁਤ ਵੱਡੀਆਂ ਰੂਹਾਂ ਇੱਥੇ ਪਹੁੰਚੀਆਂ ਨੇ ਤੇ ਹਲਕੇ ਦਾ ਵੀ ਬਹੁਤ ਵਧੀਆ ਇਸ ਨਾਲ ਜੋ ਅੱਜ ਕੱਲ੍ਹ ਨਸ਼ੇ ਦੀ ਲਹਿਰ ਚੱਲੀ ਆ, ਉਹ ਤੇ ਵੀ ਠੱਲ ਪਊਗਾ। ਜਦੋਂ ਕਿਸੇ ਥਾਂ ਤੇ ਬਾਣੀ ਦਾ ਪ੍ਰਚਾਰ ਹੁੰਦਾ ਹੈ, ਉਹ ਤਾਂ ਆਟੋਮੈਟਿਕ ਪਤਾ ਵੀ ਉਹਦਾ ਕੁਛ ਨਾ ਕੁਛ ਤਾਂ ਫਾਇਦਾ ਹੁੰਦਾ ਹੈ, ਪਰ ਇਹ ਤਾਂ ਬਹੁਤ ਵੱਡੇ ਪੱਧਰ ਤੇ ਫਾਇਦਾ ਹੋ ਰਿਹਾ ਹੈ। ਤੇ ਕੱਲ ਅੰਮ੍ਰਿਤ ਸੰਚਾਰ ਹੋ ਰਿਹਾ ਜੀ ਤੇ ਸਿੰਘ ਸਾਹਿਬ ਪਹੁੰਚੇ ਨੇ। ਮੈਂ ਭਾਗਾਂ ਵਾਲਾ ਆਪਦੇ ਆਪ ਨੂੰ ਮੰਨਦਾ ਵੀ ਸਾਡੀ ਫੈਕਟਰੀ ਵਿੱਚ ਚੰਗੀਆਂ ਰੂਹਾਂ ਦੇ ਚਰਨ ਪਏ ਨੇ।